ਸਿੰਘ ਸੰਧੂ ਆਇਆ ਹੋਇਆ ਹੈ, ਖੇਡ ਕਬੱਡੀ ਦਾ ਮੱਖਣ ਹੈ ਔਰ ਇਹ ਸਾਡੇ ਖੇਡ ਕਬੱਡੀ ਦਾ ਸਟਾਰ ਹੈ। ਮੱਖਣ ਸੰਧੂ ਨੇ ਜਾਣਕਾਰੀ ਦਿੱਤੀ ਹੈ ਕਬੱਡੀ ਤਿੰਨ ਸੌ ਪੈਂਹਠ ਵਾਲਿਆ ਵੀਰਾ ਵੀ ਆ ਮੇਰੇ ਕੋਲ।
ਉਧਰ ਨਾਲ ਹੈੱਡ ਗ੍ਰੰਥੀ ਬਾਬਾ ਪਿੰਦਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਆ। ਗੁਰਦੁਆਰਾ ਸਾਹਿਬ ਦੇ ਮੇਨ ਹੈੱਡ ਗ੍ਰੰਥੀ ਹੈ, ਬਹੁਤ ਸਾਰਾ ਆਸ਼ੀਰਵਾਦ ਭੇਜਿਆ ਹੈ ਬਾਬਾ ਪਿੰਦਾ ਜੀ, ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ ਜੀ।
ਹਾਂ, ਗੁਰੂ ਕਾ ਲੰਗਰ।
ਜਿੱਦਾਂ ਲੈ ਵੀ ਬਾਈ ਇੱਕ ਗੱਲ ਹੈ, ਜਿੱਦਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਆਂ ਵੀ ਜਦੋਂ ਮਾੜਾ ਵਕਤ ਆਉਂਦਾ ਨਾ ਤੇ ਆਪਣੇ ਵੀ ਸਾਥ ਛੱਡ ਜਾਂਦੇ ਐ, ਉਹ ਰਿਸ਼ਤੇਦਾਰ ਰਿਸ਼ਤੇਦਾਰ ਨਹੀਂ ਰਹਿੰਦੇ ਤੇ ਜਿਹੜੇ ਯਾਰ ਬੇਲੀ ਕੋਈ ਵਿਰਲੇ ਟਾਵੇਂ ਹੁੰਦੇ ਐ ਜਿਹੜੇ ਨਾਲ ਖੜਦੇ ਐ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪਿਛਲੇ ਟਾਈਮ ਦੇ ਵਿੱਚ ਜਦ ਥੋੜਾ ਜਿਹਾ ਟਾਈਮ ਪਹਿਲਾਂ ਜੋਗੇ ਵਾਲੀਆ ਪੱਪੂ ਸਾਡੀ ਖੇਡ ਕਬੱਡੀ ਦਾ ਵੱਡਾ ਸਟਾਰ ਹੋਇਆ, ਸਟਾਰ ਹੋਇਆ ਵੀ ਹੈ, ਸਟਾਰ ਹੈਗਾ ਵੀ ਹੈ। ਦੋਨੋਂ ਵੀਰਾਂ ਨੇ, ਸ਼ੇਰੇ ਤੇ ਪੱਪੂ ਨੇ ਬੜੀ ਤਗੜੀ ਕਬੱਡੀ ਖੇਡੀ ਹੈ ਤੇ ਜੋਗੇ ਵਾਲੇ ਪਿੰਡ ਦਾ ਨਾਂ ਹਰ ਇੱਕ ਦੇਸ਼ ਦੇ ਵਿੱਚ ਗੂੰਜਿਆ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਜਦ ਪੱਪੂ ਨੂੰ ਥੋੜੀ ਪ੍ਰੋਬਲਮ ਆਈ ਤੇ ਡਾਕਟਰਾਂ ਨੇ ਉਹਦਾ ਚੈੱਕਅਪ ਕੀਤਾ ਤੇ ਦੱਸਿਆ ਵੀ ਆਪਣੇ ਹਰ ਇੱਕ ਇਨਸਾਨ ਦੇ ਜਿਹੜੀਆਂ ਦੋ ਕਿਡਨੀਆਂ ਹੁੰਦੀਆਂ ਹੈ, ਪਰ ਜਦ ਕਿਡਨੀ ਕੋਈ ਖਰਾਬ ਹੋ ਜਾਂਦੀ ਹੈ ਤੇ ਫਿਰ ਜਿਹੜਾ ਇਨਸਾਨ ਦਾ ਬਚਣਾ ਬੜਾ ਮੁਸ਼ਕਲ ਹੈ। ਅੱਜ ਕੱਲ ਆਪਾਂ ਨੂੰ ਵੀ ਪਤਾ ਹੈ ਵੀ ਜਿਹੜਾ ਜੋ ਚੋਰ ਬਜ਼ਾਰੀ ਚੱਲਦੀ ਹੈ, ਵੀ ਜਿਹੜਾ ਕਿਡਨੀ ਜਿਹੜੀ ਟਰਾਂਸਫਰ ਕੀਤੀ ਜਾਂਦੀ ਹੈ ਉਹਦਾ ਬਿਜ਼ਨਸ ਜਿਹੜਾ ਆਪਾਂ ਆਖੀਏ ਵੀ ਇਨਸਾਨੀ ਅੰਗਾਂ ਦਾ ਬਿਜ਼ਨਸ ਉਹ ਲੱਖਾਂ ਕਰੋੜਾਂ ਦੇ ਵਿੱਚ ਹੁੰਦਾ ਹੈ। ਪਰ ਆਹ ਇਨਸਾਨ ਹੈ ਗੋਲਡੀ, ਸਾਡਾ ਵੀਰ ਹੈ, ਇਹਦਾ ਜੋਗੇ ਵਾਲਾ ਪਿੰਡ ਹੈ। ਇਸ ਇਨਸਾਨ ਨੇ ਕੁਲਵੀਰ ਸਿੰਘ ਪੱਪੂ ਜੋਗੇ ਵਾਲੀਏ ਨੂੰ ਆਪਣੀ ਕਿਡਨੀ ਦਿੱਤੀ ਹੈ, ਉਹ ਵੀ ਇੱਕ ਮਿੱਤਰਤਾ ਦੇ ਤੌਰ ਤੇ। ਵਾਕਿਆ ਇੱਕ ਵਾਰੀ ਜ਼ੋਰਦਾਰ ਤਾੜੀ ਇਹ ਵੀਰ ਦੇ ਲਈ ਹੈ। ਮੈਂ ਜਿੰਨੇ ਕੁ ਸ਼ਬਦ ਬੋਲ ਰਿਹਾ ਇਹ ਤੇ ਬਹੁਤ ਥੋੜੇ ਆ। ਰੱਬ ਯਾਰ ਦੇਵੇ ਇਹੋ ਜਿਹੇ ਦੇਵੇ, ਭਾਵੇਂ ਥੋੜੇ ਦੇ ਦੇ, ਯਾਰ ਸਾਨੂੰ ਯਾਰ ਨਹੀਂ ਭਰਾ ਦਿੱਤੇ ਰੱਬ ਨੇ। ਲੈ ਵੀ ਗੋਲਡੀ, ਆ ਸਾਰੀ ਸੰਗਤ ਨੇ ਤਾੜੀ ਮਾਰੀ ਆ, ਆ ਲੋਕਾਂ 'ਚ ਰੱਬ ਵਸਦਾ, ਤੂੰ ਉਸ ਵੀਰ ਦੇ ਲਈ ਆਪਣੀ ਕਿਡਨੀ ਜਿਹੜੀ ਟ੍ਰਾਂਸਫਰ ਕੀਤੀ ਹੈ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ।
ਹੈ ਵੀ ਵਾਹਿਗੁਰੂ ਸਾਡੇ ਪੱਪੂ ਨੂੰ ਤੇ ਨਾਲ ਗੋਲਡੀ ਵੀਰ ਨੂੰ ਲੰਮੀਆਂ ਉਮਰਾਂ, ਚੜ੍ਹਦੀ ਕਲਾ ਬਖਸ਼ੇ। ਇੱਕ ਜਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ ਲਾਵਾਂਗੇ, ਸਾਰੀ ਸੰਗਤ ਨੇ ਗੱਜ ਵੱਜ ਕੇ ਜਵਾਬ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਉਂਦਾ ਵਸਦਾ ਰਹਿ ਵੀਰਿਆ, ਵਾਹਿਗੁਰੂ ਤੈਨੂੰ, ਤੇਰੇ ਪਰਿਵਾਰ ਨੂੰ, ਤੇਰੇ ਮਾਪਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਇਹੋ ਜਿਹੇ ਇਨਸਾਨ ਵਿਰਲੇ ਹੁੰਦੇ ਆ ਜਿਹੜੇ ਯਾਰਾਂ ਲਈ ਖੜ ਜਾਂਦੇ ਆ, ਜਿਹੜੇ ਯਾਰਾਂ ਲਈ ਅੜ ਜਾਂਦੇ ਆ। ਵਾਹਿਗੁਰੂ ਤੈਨੂੰ ਸਦਾ।